ਇੱਕ ਦਿਨ ਗੁਰੂ ਨਾਨਕ ਦੇਵ ਜੀ ਸੰਗਤਾਂ ਨੂੰ ਲਾਲਚ ਭਰੀ ਜ਼ਿੰਦਗੀ 'ਚੋਂ ਬਾਹਰ ਨਿਕਲਣ ਦਾ ਉਪਦੇਸ਼ ਦੇ ਰਹੇ ਸਨ। ਸੰਗਤਾਂ ਨੇ ਗੁਰੂ ਜੀ ਦੇ ਉਪਦੇਸ਼ਾਂ ਨੂੰ ਬਹੁਤ ਧਿਆਨ ਨਾਲ ਸੁਣਿਆ, ਪਰ ਹੁਣ ਸਵਾਲ ਇਹ ਉੱਠਦਾ ਸੀ ਕਿ ਗੁਰੂ ਜੀ ਦੇ ਉਪਦੇਸ਼ਾਂ 'ਤੇ ਅਮਲ ਕਿਹੜਾ-ਕਿਹੜਾ ਕਰਦਾ ਹੈ। ਉਪਦੇਸ਼ ਦੇਣ ਤੋਂ ਬਾਅਦ ਗੁਰੂ ਜੀ ਨੇ ਸੰਗਤ ਦੀ ਪ੍ਰੀਖਿਆ ਲੈਣ ਵਾਸਤੇ ਸੰਗਤ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਯਾਤਰਾ 'ਤੇ ਚੱਲੋਗੇ? ਸਾਰੀ ਹੀ ਸੰਗਤ ਦੇ ਚਿਹਰੇ ਖੁਸ਼ੀ ਨਾਲ ਖਿੜ ਉੱਠੇ ਅਤੇ ਸਾਰੇ ਹੀ ਜਾਣੇ ਕਹਿਣ ਲੱਗੇ ਕਿ ਹਾਂ ਹਾਂ ਗੁਰੂ ਜੀ, ਅਸੀਂ ਤੁਹਾਡੇ ਨਾਲ ਯਾਤਰਾ 'ਤੇ ਜ਼ਰੂਰ ਚੱਲਾਂਗੇ। ਗੁਰੂ ਨਾਨਕ ਦੇਵ ਜੀ ਸੰਗਤ ਦੇ ਅੱਗੇ-ਅੱਗੇ ਚੱਲ ਪਏ ਅਤੇ ਸਾਰੀ ਸੰਗਤ ਗੁਰੂ ਜੀ ਦੇ ਪਿੱਛੇ-ਪਿੱਛੇ ਚੱਲ ਪਈ। ਥੋੜ੍ਹੀ ਅੱਗੇ ਜਾਣ ਤੋਂ ਬਾਅਦ ਸੰਗਤ ਨੂੰ ਰਾਹ ਦੇ ਇੱਕ ਪਾਸੇ ਚਾਂਦੀ ਦੀਆਂ ਮੋਹਰਾਂ ਪਈਆਂ ਦਿਖਾਈ ਦਿੱਤੀਆਂ। ਸੰਗਤ ਵਿੱਚੋਂ ਕਈ ਸਾਰੇ ਲੋਕ ਚਾਂਦੀ ਦੀਆਂ ਮੋਹਰਾਂ ਨੂੰ ਗੁਰੂ ਕਾ ਪ੍ਰਸ਼ਾਦ ਕਹਿ ਕੇ ਆਪਣੀਆਂ ਜੇਬਾਂ ਵਿੱਚ ਪਾਉਣ ਲੱਗ ਪਏ ਅਤੇ ਬਾਕੀ ਦੀ ਸੰਗਤ ਗੁਰੂ ਜੀ ਦੇ ਪਿੱਛੇ-ਪਿੱਛੇ ਚੱਲਦੀ ਰਹੀ। ਥੋੜ੍ਹੀ ਹੋਰ ਅੱਗੇ ਜਾਣ ਤੋਂ ਬਾਅਦ ਰਾਹ ਦੇ ਇੱਕ ਪਾਸੇ ਤਾਂਬੇ ਦੇ ਸਿੱਕੇ ਪਏ ਦਿਖਾਈ ਦਿੱਤੇ। ਹੁਣ ਅੱਗੇ ਚੱਲ ਰਹੀ ਸੰਗਤ ਵਿੱਚੋਂ ਕਈ ਲੋਕਾਂ ਨੇ ਉਹ ਤਾਂਬੇ ਦੇ ਸਿੱਕਿਆਂ ਨੂੰ ਗੁਰੂ ਕਾ ਪ੍ਰਸ਼ਾਦ ਕਹਿ ਕੇ ਆਪਣੀਆਂ ਜੇਬਾਂ ਵਿੱਚ ਪਾਉਣਾ ਸ਼ੁਰੂ ਕਰ ਦਿੱਤਾ ਅਤੇ ਬਾਕੀ ਦੀ ਬਚੀ ਸੰਗਤ ਗੁਰੂ ਜੀ ਦੇ ਪਿੱਛੇ-ਪਿੱਛੇ ਚੱਲਦੀ ਰਹੀ। ਥੋੜ੍ਹੀ ਹੋਰ ਅੱਗੇ ਜਾਣ ਤੋਂ ਬਾਅਦ ਸੰਗਤ ਨੂੰ ਰਾਹ ਦੇ ਇੱਕ ਪਾਸੇ ਸੋਨੇ ਦੀਆਂ ਮੋਹਰਾਂ ਦਿਖਾਈ ਦਿੱਤੀਆਂ। ਸੋਨੇ ਦੀਆਂ ਮੋਹਰਾਂ ਨੂੰ ਦੇਖ ਕੇ ਬਚੀ ਹੋਈ ਸੰਗਤ ਸੋਨੇ ਦੀਆਂ ਮੋਹਰਾਂ ਵੱਲ ਨੂੰ ਦੌੜ ਪਈ ਅਤੇ ਗੁਰੂ ਦਾ ਪ੍ਰਸ਼ਾਦ ਕਹਿ ਕੇ ਆਪਣੀਆਂ ਜੇਬਾਂ ਭਰਨ ਲੱਗ ਪਏ। ਸਾਰੀ ਹੀ ਸੰਗਤ ਨੇ ਆਪਣੀਆਂ ਜੇਬਾਂ ਸੋਨੇ ਅਤੇ ਚਾਂਦੀ ਦੀਆਂ ਮੋਹਰਾਂ ਨਾਲ ਭਰ ਲਈਆਂ ਸਨ। ਸਿਰਫ਼ ਇੱਕ ਹੀ ਇਨਸਾਨ ਬਚਿਆ ਸੀ ਜਿਹਨੇ ਰਸਤੇ ਵਿੱਚ ਇੱਕ ਵੀ ਮੋਹਰ ਨਹੀਂ ਉਠਾਈ। ਹੁਣ ਸਾਰੀ ਸੰਗਤ ਆਪੋ ਆਪਣੀਆਂ ਜੇਬਾਂ ਭਰ ਕੇ ਗੁਰੂ ਜੀ ਦੇ ਪਿੱਛੇ-ਪਿੱਛੇ ਚੱਲ ਰਹੀ ਸੀ। ਥੋੜ੍ਹੀ ਅੱਗੇ ਜਾਣ ਤੋਂ ਬਾਅਦ ਸੰਗਤ ਨੂੰ ਇੱਕ ਮੁਰਦਾ ਦਿਖਾਈ ਦਿੱਤਾ, ਜਿਹੜਾ ਕਿ ਚਿੱਟੇ ਕੱਪੜੇ ਨਾਲ ਢਕਿਆ ਹੋਇਆ ਸੀ। ਮੁਰਦੇ ਦੇ ਕੋਲੋਂ ਬਹੁਤ ਗੰਦੀ ਬਦਬੂ ਆ ਰਹੀ ਸੀ। ਗੁਰੂ ਨਾਨਕ ਦੇਵ ਜੀ ਉਸ ਮੁਰਦੇ ਕੋਲ ਹੀ ਰੁਕ ਗਏ ਅਤੇ ਸੰਗਤ ਨੂੰ ਕਹਿਣ ਲੱਗੇ ਕਿ ਸੰਗਤ ਜੀ, ਇਹ ਵੀ ਗੁਰੂ ਦਾ ਪ੍ਰਸ਼ਾਦ ਹੈ, ਇਹਨੂੰ ਵੀ ਖਾ ਲਵੋ। ਸਾਰੀ ਸੰਗਤ ਨੇ ਆਪੋ ਆਪਣੇ ਨੱਕ ਢੱਕ ਲਏ ਅਤੇ ਇੱਕ ਦੂਸਰੇ ਦੇ ਮੂੰਹ ਵੱਲ ਦੇਖਣ ਲੱਗ ਪਏ, ਪਰ ਮੁਰਦੇ ਨੂੰ ਖਾਣ ਵਾਸਤੇ ਕੋਈ ਵੀ ਆਦਮੀ ਅੱਗੇ ਨਹੀਂ ਵਧਿਆ। ਸਿਰਫ਼ ਇੱਕ ਹੀ ਆਦਮੀ ਮੁਰਦੇ ਨੂੰ ਖਾਣ ਵਾਸਤੇ ਅੱਗੇ ਆਇਆ, ਜਿਹਨੇ ਪੂਰੇ ਰਸਤੇ ਵਿੱਚੋਂ ਇੱਕ ਵੀ ਮੋਹਰ ਨਹੀਂ ਉਠਾਈ ਸੀ। ਬਿਨਾਂ ਸੋਚੇ ਸਮਝੇ ਉਹ ਇਨਸਾਨ ਵਾਹਿਗੁਰੂ ਵਾਹਿਗੁਰੂ ਕਰਦਾ ਮੁਰਦੇ ਦੇ ਕੋਲ ਚਲਾ ਗਿਆ ਅਤੇ ਮੁਰਦੇ ਨੂੰ ਖਾਣ ਵਾਸਤੇ ਜਿਵੇਂ ਹੀ ਉਸਨੇ ਲਾਸ਼ ਤੋਂ ਕੱਪੜਾ ਉਠਾਇਆ ਤਾਂ ਮੁਰਦਾ ਲਾਸ਼ ਤੋਂ ਪ੍ਰਸ਼ਾਦ ਦੇ ਰੂਪ ਵਿੱਚ ਬਦਲ ਗਿਆ। ਬਦਬੂ ਦੀ ਜਗ੍ਹਾ ਤੇ ਪ੍ਰਸ਼ਾਦ ਦੀ ਖੁਸ਼ਬੂ ਆਉਣ ਲੱਗ ਪਈ। ਗੁਰੂ ਪਿਆਰਿਓ, ਕੀ ਤੁਸੀਂ ਜਾਣਦੇ ਹੋ ਗੁਰੂ ਦਾ ਪ੍ਰਸ਼ਾਦ ਖਾਣ ਵਾਲਾ ਉਹ ਇਨਸਾਨ ਕੌਣ ਸੀ? ਉਹ ਭਾਈ ਲਹਿਣਾ ਜੀ ਸਨ, ਜਿਹੜੇ ਕਿ ਅੱਗੇ ਚੱਲ ਕੇ ਸਿੱਖਾਂ ਦੇ ਦੂਜੇ ਗੁਰੂ ਬਣੇ ਸਨ, ਜਿਨ੍ਹਾਂ ਦਾ ਨਾਮ ਸੀ ਗੁਰੂ ਅੰਗਦ ਦੇਵ ਜੀ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀਆਂ ਲੱਗਦੀਆਂ।